ਦੋ ਲਾਈਨਾਂ ਹੋ ਜਾਣ, ਮਜ਼ਾ ਆ ਜਾਏਗਾ ਜੀ। ਪ੍ਰਿੰਸ ਜੀ, ਰੰਮੀ ਜੀ।
ਉਹ ਦੁਨੀਆ ਤੇਰੀ ਮਾਲਕਾ ਵੇ ਪੈ ਗਈ ਕਿਹੜੇ ਰਾਹ।
ਉਹ ਸਮਝ ਨਹੀਂ ਆਉਂਦੀ ਮਾਲਕਾ ਕੀ ਗਿਆ ਜ਼ਮਾਨਾ ਆ।
ਉਹ ਦੁਨੀਆ ਤੇਰੀ ਮਾਲਕਾ ਵੇ ਪੈ ਗਈ ਕਿਹੜੇ ਰਾਹ।
ਉਹ ਸਮਝ ਨਹੀਂ ਆਉਂਦੀ ਮਾਲਕਾ ਕੀ ਗਿਆ ਜ਼ਮਾਨਾ ਆ। ਉਹ ਭੁੱਲ ਬੈਠੇ ਨੇ ਵਿਰਸਾ ਆਪਣਾ, ਵਾ ਸ਼ਰਮਾਂ ਨੇ ਹੁਣ ਲਾਹੀਆਂ।
ਉਹ ਕੀ ਬਣੂਗਾ ਇਸ ਦੁਨੀਆ ਦਾ ਦੱਸ ਮੇਰਿਆ ਸਾਈਆਂ। ਓਏ ਕੀ ਬਣੂਗਾ ਇਸ ਦੁਨੀਆ ਦਾ ਦੱਸ ਮੇਰਿਆ ਸਾਈਆਂ।
ਅੱਗੇ ਕਹਿੰਦਾ ਹੈ, ਕਿਉਂਕਿ ਸੱਚ ਸੱਚ ਹੁੰਦਾ ਹੈ, ਸੱਚ ਕਦੀ ਮਰਦਾ ਨਹੀਂ।
ਸੋ ਇਹ ਜਿਹੜਾ ਬੋਲ ਹੈ, ਜਰਾ ਧਿਆਨ ਨਾਲ ਸੁਣਿਓ।
ਗੌਰ ਕਰਿਓ, ਅੱਜ ਦੀ ਸੱਚਾਈ ਹੈ ਇਸ ਯੂਥ ਦੀ। ਕੀ ਕਹਿੰਦਾ ਹੈ? ਹੋ ਕਾਰਾਂ ਕੋਠੀਆਂ ਵਿੱਚ ਰਹਿੰਦੇ ਨੇ, ਠਾਉਂਦਾ ਨਹੀਂ ਕੋਈ ਸੁੱਤਿਆਂ ਨੂੰ।
ਉਹ ਮਾਪਿਆਂ ਦਾ ਸਤਿਕਾਰ ਨਹੀਂ ਰਹਿ ਗਿਆ ਵੇ, ਪਿਆਰ ਨੇ ਕਰਦੇ ਕੁੱਤਿਆਂ ਨੂੰ।
ਓਏ ਕਾਰਾਂ ਕੋਠੀਆਂ ਵਿੱਚ ਰਹਿੰਦੇ ਨੇ, ਠਾਉਂਦਾ ਨਹੀਂ ਕੋਈ ਸੁੱਤਿਆਂ ਨੂੰ।
ਉਹ ਮਾਪਿਆਂ ਦਾ ਸਤਿਕਾਰ ਨਹੀਂ ਰਹਿ ਗਿਆ ਵੇ, ਪਿਆਰ ਨੇ ਕਰਦੇ ਕੁੱਤਿਆਂ ਨੂੰ।
ਓਏ ਇਲਾਜ ਦੇ ਹੱਥੋਂ ਬਾਪੂ ਮਰ ਗਿਆ, ਓਏ ਪਿੱਟ ਬੁੱਲ ਨੂੰ ਦੇਣ ਦਵਾਈਆਂ।
ਉਹ ਕੀ ਬਣੂਗਾ ਇਸ ਦੁਨੀਆ ਦਾ ਦੱਸ ਮੇਰਿਆ ਸਾਈਆਂ। ਓਏ ਕੀ ਬਣੂਗਾ ਇਸ ਦੁਨੀਆ ਦਾ ਦੱਸ ਮੇਰਿਆ ਸਾਈਆਂ।
ਅੱਗੇ ਲਾਸਟ ਕਹਿੰਦਾ ਹੈ, ਇਹ ਸੱਚਾਈ ਹੈ ਜੀ। ਕਹਿੰਦਾ, ਹੋ ਵੀਰ ਆਖਦਾ ਭੈਣੇ ਨੀ ਕਰਵਾ ਦੇ ਮੇਰਾ ਹੱਲ।
ਓਏ ਆਪਣੀ ਉਸ ਸਹੇਲੀ ਨਾਲ ਕਰਵਾ ਦੇ ਮੇਰੀ ਗੱਲ।
ਓ ਵੀਰ ਆਖਦਾ ਭੈਣੇ ਨੀ ਕਰਵਾ ਦੇ ਮੇਰਾ ਹੱਲ।
ਆਏ ਆਪਣੀ ਉਸ ਸਹੇਲੀ ਨਾਲ ਕਰਵਾ ਦੇ ਮੇਰੀ ਗੱਲ।
ਓਏ ਉਹ ਕੀ ਰੋਕੂਗਾ ਭੈਣ ਨੂੰ ਜਿੰਨੇ ਓਏ ਆਪ ਹੀ ਸ਼ਰਮਾਂ ਲਾਹੀਆਂ।
ਉਹ ਕੀ ਬਣੂਗਾ ਇਸ ਦੁਨੀਆ ਦਾ ਦੱਸ ਮੇਰਿਆ ਸਾਈਆਂ। ਓਏ ਕੀ ਬਣੇਗਾ ਇਸ ਦੁਨੀਆ ਦਾ ਦੱਸ ਮੇਰਿਆ ਸਾਈਆਂ।
ਓਏ ਕੀ ਬਣੇਗਾ ਦੱਸ ਮੇਰਿਆ ਸਾਈਆਂ ਓਏ।
ਇਸ ਦੁਨੀਆ ਦਾ ਦੱਸ
ਆਹਾ ਹਾ ਹਾ ਹਾ।
क्या बात है ਯਾਰ।
ਵਾਹ ਜੀ ਵਾਹ।
ਬਹੁਤ ਬਹੁਤ ਕਮਾਲ, ਜਿਉਂਦੇ ਰਹੋ ਭਰਾ ਦੋਨੋਂ।
ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ।
ਕਿਹਨਾਂ ਦਾ ਲਿਖਿਆ ਹੋਇਆ ਇਹ?
ਸਾਹਿਬ ਪਣਗੋਟਾ।